ਅ, ਮਾਨਯੋਗ ਕਮਿਸ਼ਨਰ ਅ, ਸ਼੍ਰੀ ਸਵਪਨ ਸ਼ਰਮਾ ਜੀ, ਅ, ਕਮਿਸ਼ਨਰ ਪੁਲਿਸ ਜਲੰਧਰ ਦੀਆਂ ਹਦਾਇਤਾਂ ਤੇ ਸ਼ਹਿਰ ਦੇ ਟ੍ਰੈਫਿਕ ਨੂੰ ਸੁਚਾਰੂ ਢੰਗ ਨਾਲ ਚਲਾਉਣ ਵਾਸਤੇ ਬਹੁਤ ਸਾਰੇ ਉਪਰਾਲੇ ਕੀਤੇ ਜਾ ਰਹੇ ਆ, ਜਿਸ ਦੇ ਵਿੱਚੋਂ ਪਬਲਿਕ ਦੇ ਨਾਲ ਵੱਖਰੀਆਂ ਵੱਖਰੀਆਂ ਤਰ੍ਹਾਂ ਐਸੋਸੀਏਸ਼ਨ ਹੋ ਗਈਆਂ, ਮੀਟਿੰਗਸ ਕੀਤੀਆਂ ਜਾ ਰਹੀਆਂ, ਮੁਹੱਲੇ ਵਾਲੇ ਜਿਹੜੀਆਂ ਕਮੇਟੀਆਂ ਹੈਗੀਆਂ ਉਹਨਾਂ ਦੇ ਨਾਲ, ਟਰਾਂਸਪੋਰਟਰਾਂ ਦੇ ਨਾਲ, ਜਿੰਨੀਆਂ ਵੀ ਟਰੱਕ ਯੂਨੀਅਨਸ ਹੋ ਗਈਆਂ ਉਹਨਾਂ ਦੇ ਨਾਲ ਮੀਟਿੰਗ ਕੀਤੀਆਂ ਜਾ ਰਹੀਆਂ, ਜਿਹਦੇ ਵਿੱਚ ਅੱਜ ਅਸੀਂ ਅਹ, ਜਿਹੜੀਆਂ ਬਾਬਾ ਦੀਪ ਸਿੰਘ ਕਲੋਨੀ ਸੀਗੀ, ਉਹਨਾਂ ਦੇ ਜਿੰਨੇ ਵੀ ਅਹ, ਅਹ, ਕਮੇਟੀ ਦੇ ਮੈਂਬਰ ਸੀਗੀ ਉਹਨਾਂ ਦੇ ਨਾਲ, ਪਲੱਸ ਜਿਹੜੀ ਉਹਨਾਂ ਦੇ ਅਹ, ਉੱਥੋਂ ਦੇ ਲੋਕ ਸੀਗੇ ਉਹਨਾਂ ਦੇ ਨਾਲ ਮੀਟਿੰਗ ਕੀਤੀਆਂ, ਜਿਹੜੀਆਂ ਵੀ ਟ੍ਰੈਫਿਕ ਨੂੰ ਅਹ, ਸਹੀ ਤਰ੍ਹਾਂ ਸੁਚਾਰੂ ਢੰਗ ਨਾਲ ਚਲਾਉਣ ਵਾਸਤੇ ਔਰ ਪਲੱਸ ਜਿੱਥੇ ਕ੍ਰਾਈਮ ਕੁਝ ਪ੍ਰੋਬਲਮ ਹੁੰਦੀਆਂ, ਲੋਕਾਂ ਦੀਆਂ ਜਿਹੜੀਆਂ ਪ੍ਰੋਬਲਮ ਉਹ ਸੁਣੀਆਂ ਗਈਆਂ। ਇਸ ਦੇ ਨਾਲ ਹੀ ਜਿਵੇਂ ਇੰਡੀਅਨ ਆਇਲ ਸੀਗਾ, ਜਿੰਨੇ ਵੀ ਉਹਨਾਂ ਦੇ ਟਰੱਕ ਸੀਗੇ, ਸਾਡੀਆਂ ਜਿਹੜਾ ਬਾਈਪਾਸ ਤੇ ਕਾਫੀ ਸਾਨੂੰ ਪ੍ਰੋਬਲਮ ਆਉਂਦੇ ਸੀਗੇ, ਉਹਨਾਂ ਦੇ ਜਿਹੜੇ ਟਰੱਕ ਸੀਗੇ ਰੋਡ ਦੇ ਉੱਪਰ ਜਿਹੜੇ ਖੜਦੇ ਸੀਗੇ, ਉਹਨਾਂ ਨੂੰ ਹਦਾਇਤ ਕੀਤੀ ਗਈ ਇੱਕ ਤੇ ਜਿਹੜੇ ਟਰੱਕ ਆ ਉਹ ਆਪਣੀ ਪਾਰਕਿੰਗ ਦੇ ਵਿੱਚ ਲਾਉਣ ਔਰ ਪ੍ਰੋਪਰ ਜਿਹੜੇ ਆ ਉਹ ਜਿਹੜੀ ਗੱਡੀ ਨੂੰ ਸਹੀ ਤਰ੍ਹਾਂ ਚਲਾਉਣ। ਜੇ ਕਿਤੇ ਗੱਡੀ ਉਹਨਾਂ ਦੀ ਖਰਾਬ ਹੋ ਜਾਂਦੀ ਆ, ਕਿਤੇ ਟਰੱਕ ਹਾਈਵੇ ਤੇ ਖਰਾਬ ਹੋ ਜਾਂਦਾ, ਇਮੀਡੀਏਟਲੀ ਇੱਕ ਸੌ ਬਾਰਾਂ ਤੇ ਜਿਹੜੀ ਆ ਉਹ ਕੰਪਲੇਨ ਕਰਨ, ਤਾਂ ਜੋ ਜਿਹੜੀ ਆ ਇਮੀਡੀਏਟਲੀ ਉਹਨੂੰ ਉੱਥੋਂ ਟ੍ਰੈਫਿਕ ਜਿਹੜੀ ਆ ਅ, ਨਾ ਜਿੱਦਾਂ ਕੰਜੈਸ਼ਨ ਹੋਵੇ, ਕਿਉਂਕਿ ਹਾਈਵੇ ਹੈਗਾ ਵਾ, ਬਹੁਤ ਲੰਮੇ ਲੰਮੇ ਜਾਮ ਲੱਗ ਜਾਂਦੇ ਆ, ਤੇ ਇਮੀਡੀਏਟਲੀ ਜਿਹੜੀ ਆ ਸਾਨੂੰ ਇੱਕ ਸੌ ਬਾਰਾਂ ਤੇ ਇਨਫੋਰਮੇਸ਼ਨ ਦੇਣ। ਇਸ ਦੇ ਨਾਲ ਮਾਡਲ ਟਾਊਨ ਦੇ ਵਿੱਚ ਜਿਹੜਾ ਸ਼ਹਿਰ ਦਾ ਪੌਸ਼ ਏਰੀਆ ਹੈਗਾ, ਜਿੱਥੇ ਬਹੁਤ ਸਾਰੇ ਲੋਕ ਜਿਹੜੇ ਆ ਸ਼ਾਮ ਦੇ ਟਾਈਮ ਕਾਫੀ ਆਉਂਦੇ ਆ ਔਰ ਅ, ਉੱਥੇ ਵੀ ਕਾਫੀ ਸਮੱਸਿਆ ਸੀਗੀਆਂ ਕਿ ਕੁਝ ਪ੍ਰੋਬਲਮ, ਕੁਝ ਡਾਇਵਰਸ਼ਨਾਂ ਕਰਾਈਆਂ ਹੋਈਆਂ, ਕੁਝ ਉਹਨਾਂ ਦੀਆਂ ਪ੍ਰੋਬਲਮ ਸੀਗੀਆਂ ਕਿ ਜਿਵੇਂ ਕੁਝ ਗਲੀਆਂ ਹੈਗੀਆਂ ਵਾ ਨਜ਼ਦੀਕ ਹੈ ਜਿੱਥੇ ਗੱਡੀਆਂ ਪਾਰਕ ਜਾਂ ਕੁਝ ਇਵੇਂ ਦੇ ਰੈਸਟੋਰੈਂਟ ਹੈਗੇ ਆ ਜਿਨ੍ਹਾਂ ਦੇ ਗ- ਗੱਡੀਆਂ ਖੜੀਆਂ ਕਰਕੇ ਕਾਫੀ ਕਾਫੀ ਦੇਰ ਤੱਕ ਜਿਹੜੇ ਕਸਟਮਰ ਆਪਣਾ ਆਰਡਰ ਦੇ ਕੇ ਅ, ਉਹ ਉਹਨਾਂ ਨੂੰ ਅ, ਜਿਹੜੀਆਂ ਪ੍ਰੋਬਲਮ ਆਉਂਦੀਆਂ ਸੀਗੀਆਂ, ਉਹਦੇ ਨਾਲ ਟ੍ਰੈਫਿਕ ਜਾਮ ਰਹਿੰਦਾ, ਉਹ ਉਹਨਾਂ ਦੀਆਂ ਮੁਸ਼ਕਲ ਸੁਣੀਆਂ ਗਈਆਂ ਸੀਗੀਆਂ। ਉਹ ਸਾਡੀ ਪ੍ਰਾਇਓਰਟੀ ਦੇ ਉੱਤੇ ਸਾਰੇ ਅ, ਜਲੰਧਰ ਸ਼ਹਿਰ ਦੇ ਵਿੱਚ ਕਿਤੇ ਵੀ ਕੋਈ ਜਾਮ ਨਾ ਲੱਗੇ, ਇਮੀਡੀਏਟਲੀ ਜਿਹੜੀ ਸਾਡੀ ਮੂਵਮੈਂਟ ਹੁੰਦੀ ਆ। ਮਾਨਯੋਗ ਸੀਪੀ ਸਾਹਿਬ ਵੱਲੋਂ ਜਿਹੜਾ ਆਈ ਟ੍ਰਿਪਲ ਸੀ ਸਾਡੇ ਕੰਟਰੋਲ ਰੂਮ ਹੈਗਾ, ਉੱਥੇ ਚੌਵੀ ਸੱਤ ਜਿਹੜੀਆਂ ਸਾਡੀਆਂ ਡਿਊਟੀਆਂ ਲੱਗੀਆਂ ਹੋਈਆਂ, ਉੱਥੇ ਮੋਨੀਟਰ ਹੁੰਦੀਆਂ ਸਾਡੀਆਂ ਪੀਸੀਆਰ। ਸਾਡੇ ਜਿੰਨੇ ਵੀ ਕਰੀਬ ਗਿਆਰਾਂ ਸੌ ਦੇ ਕੁਝ ਕੈਮਰੇ ਜਿਹੜੇ ਸਮਾਰਟ ਸਿਟੀ ਦੇ ਲੱਗਣੇ ਸੀਗੇ, ਤਿੰਨ ਸੌ ਕੁਝ ਕੈਮਰੇ ਸਾਡੇ ਚੱਲ ਰਹੇ ਆ, ਜਿਹਦੇ ਵਿੱਚ ਕਿਤੇ ਵੀ ਕੋਈ ਕੰਜੈਸ਼ਨ ਜਾਂ ਕੋਈ ਇਮੀਡੀਏਟਲੀ ਕੋਈ ਟ੍ਰੈਫਿਕ ਜਾਮ ਹੁੰਦਾ ਜਾਂ ਕੋਈ ਰੋਂਗ ਪਾਰਕਿੰਗ ਹੁੰਦੀ ਹੈ ਤੇ ਇਮੀਡੀਏਟਲੀ ਜਿਹੜੀ ਆ ਪੀਸੀਆਰ ਦੀ ਮਦਦ ਦੇ ਨਾਲ, ਟ੍ਰੈਫਿਕ ਜ਼ੋਨ ਇੰਚਾਰਜਾਂ ਦੀ ਮਦਦ ਦੇ ਨਾਲ ਉਹਨੂੰ ਰਿਮੂਵ ਕੀਤਾ ਜਾਂਦਾ ਤੇ ਕਾਫੀ ਉਹਦੇ ਨਾਲ ਬਹੁਤ ਸਾਰਾ ਟ੍ਰੈਫਿਕ ਦੇ ਵਿੱਚ ਫਰਕ ਪਿਆ। ਪਬਲਿਕ ਦੇ ਵਿਊ ਵੀ ਕਾਫੀ ਅੱਛੇ ਆ ਰਹੇ ਆ ਔਰ ਸਾਡੀ ਪ੍ਰੋਪਰ ਜਿਹੜੀਆਂ ਸਾਡੀਆਂ ਜਿਹੜੀ ਟ੍ਰੈਫਿਕ ਦੇ ਅਗੇਂਸਟ ਜਿਹੜੀ ਡਰਾਈਵ ਹੈਗੀ ਆ, ਮੀਟਿੰਗਸ ਦੀ ਕੰਟੀਨਿਊ ਸਾਡੀਆਂ ਚੱਲ ਰਹੀਆਂ ਵਾ ਔਰ ਸਮੂਥਲੀ ਜਿਹੜੀਆਂ ਅ, ਸਾਡੇ ਜਿਹੜੀਆਂ ਪ੍ਰੋਬਲਮ ਜਿਹੜੀਆਂ ਸੌਰਟ ਸੌਰਟ ਆਊਟ ਹੋ ਰਹੀਆਂ।